ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਨੇਰੇ ਵਾਲਿਆਂ ਨੇਰਾ, ਜੋ ਸਭਨਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ। ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਹੈ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ। ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, ਓਮਜੀ ਫਿਲਮਸ ਔਰ ਸੁਵਿਧਾ ਸਾਨੀ ਔਰ ਸਰਤਾਜ ਜੀ, ਪ੍ਰੋਡਿਊਸਰ ਦੇ ਤੌਰ ਤੇ ਇਹਨਾਂ ਲਈ ਤਾੜੀ। ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ ਤੁਹਾਨੂੰ ਜਵਾਬ ਮਿਲ ਗਿਆ। ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ। ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਨੇਰੇ ਵਾਲਿਆਂ ਨੇਰਾ, ਜੋ ਸਭਨਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ। ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਹੈ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ। ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, ਓਮਜੀ ਫਿਲਮਸ ਔਰ ਸੁਵਿਧਾ ਸਾਨੀ ਔਰ ਸਰਤਾਜ ਜੀ, ਪ੍ਰੋਡਿਊਸਰ ਦੇ ਤੌਰ ਤੇ ਇਹਨਾਂ ਲਈ ਤਾੜੀ। ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ ਤੁਹਾਨੂੰ ਜਵਾਬ ਮਿਲ ਗਿਆ। ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ। ਦੇ ਹਿਸਾਬ ਨਾਲ ਉੱਚੀ ਤਾਂ ਬੋਲ ਰਿਹਾ ਕਿ ਸੁਣ ਜੇ ਤੁਹਾਨੂੰ ਸਾਰਿਆਂ ਨੂੰ, ਵੈਸੇ ਤਾਂ ਸੁਣਨ ਨੂੰ ਭੈੜਾ ਲੱਗੂਗਾ। ਫਿਲਮ ਬਾਰੇ ਮੈਂ ਇੱਕੋ ਹੀ ਗੱਲ ਕਹੂੰਗਾ, ਮੈਨੂੰ ਦੋ ਲਾਈਨਾਂ ਆਪਣੀਆਂ ਯਾਦ ਆ ਰਹੀਆਂ ਨੇ ਕਿ ਚਾਨਣ ਵਾਲਿਆਂ ਚਾਨਣ ਵੰਡਣਾ, ਚਾਨਣ ਵਾਲਿਆਂ ਚਾਨਣ ਵੰਡਣਾ, ਨੇਰੇ ਵਾਲਿਆਂ ਨੇਰਾ, ਜੋ ਸਭਨਾਂ ਦਾ ਸਾਂਝਾ ਹੁੰਦਾ ਉਸ ਵਿੱਚ ਸਬਰ ਬਥੇਰਾ।
ਸੋ ਸਬਰ ਨਾਲ ਅਧਿਆਪਕ ਜਿਹੜਾ ਪੜ੍ਹਾਉਂਦਾ ਹੈ, ਅੱਗੇ ਵੱਧਦਾ ਹੈ। ਅੱਜ ਦੇ ਸਮੇਂ ਦੀ ਬਹੁਤ ਹੀ ਲੋੜੀਂਦਾ ਵਿਸ਼ਾ ਹੈ, ਬਹੁਤ ਹੀ ਕਮਾਲ ਦੀ ਫਿਲਮ ਬਣੀ ਹੈ। ਇਹਦੇ ਲਈ ਸਾਡੇ ਰਾਈਟਰ ਜਗਦੀਪ ਵੜਿੰਗ ਔਰ ਸਾਡੇ ਡਾਇਰੈਕਟਰ ਉਦੈ ਪ੍ਰਤਾਪ ਸਿੰਘ, ਇਹਨਾਂ ਲਈ ਬਹੁਤ ਵੱਡੀ ਤਾੜੀ। ਦੂਜਾ ਸਾਡੇ ਪ੍ਰੋਡਿਊਸਰ ਸਾਹਿਬ ਸਾਨੀ ਸਾਹਿਬ, Om ਜੀ ਫਿਲਮਸ
And
ਕ੍ਰੈਡਿਟ।
ਔਰ ਸੁਵਿਧਾ ਸਾਨੀ ਔਰ ਸਰਤਾਜ ਜੀ ਪ੍ਰੋਡਿਊਸਰ ਦੇ ਤੌਰ ਤੇ, ਇਹਨਾਂ ਲਈ ਤਾੜੀ। ਹੁਣ ਤੁਸੀਂ ਸਮਝ ਗਏ, ਉਸ ਦਿਨ ਮੈਂ ਕਿਹਾ ਸੀ ਵੀ ਇਹੋ ਜਿਹੀ ਫਿਲਮ ਤੇ ਪੈਸੇ ਲਾਉਣੇ, ਇਹਦਾ ਮਤਲਬ ਇੱਕ ਡਿਫਰੈਂਟ ਫਿਲਮ ਹੈ, ਇਹਦੇ ਉੱਤੇ ਪੈਸੇ ਲਾਉਣ ਲਈ ਜਿਗਰਾ ਚਾਹੀਦਾ। ਅੱਜ ਕੁਲਵੰਤ ਜੀ ਤੁਹਾਨੂੰ ਜਵਾਬ ਮਿਲ ਗਿਆ। ਸੋ ਸਿਮੀ ਹੋਰਾਂ ਨੇ, ਸਰਤਾਜ ਜੀ ਨੇ, ਸਾਰੀ ਕਾਸਟ ਨੇ ਬਹੁਤ ਸੋਹਣਾ ਕੰਮ ਕੀਤਾ ਔਰ ਅਸੀਂ ਬਹੁਤ ਖੁਸ਼ ਹਾਂ ਕਿ ਅਸੀਂ ਇਸ ਫਿਲਮ ਦਾ ਹਿੱਸਾ ਹੈਗੇ ਹਾਂ। ਤੁਹਾਨੂੰ ਮੁਬਾਰਕਾਂ, ਸਾਨੂੰ ਸਾਰਿਆਂ ਨੂੰ ਦੁੱਗਣੀਆਂ ਮੁਬਾਰਕਾਂ।
BM ਸਾਹਿਬ।